ਪੰਜਾਬ 'ਚ ਹੋਣ ਵਾਲੀਆਂ ਜ਼ਿਮਨੀ ਚੋਣਾਂ ਤੋਂ ਪਹਿਲਾਂ ਹੀ ਇੱਕ ਵੱਡੀ ਖਬਰ ਸਿਆਸੀ ਹਲਕਿਆਂ 'ਚੋਂ ਆ ਰਹੀ ਹੈ। ਖਾਸ ਕਰਕੇ ਜ਼ਿਮਨੀ ਚੋਣ ਜਿਹੜੇ ਚਾਰ ਹਲਕਿਆਂ 'ਚ ਹੋਣੀ ਹੈ, ਉਹਨਾਂ ਵਿੱਚੋਂ ਇੱਕ ਹਲਕਾ ਗਿੱਦੜਬਾਹਾ, ਜਿੱਥੇ ਸੁਖਬੀਰ ਸਿੰਘ ਬਾਦਲ ਸਣੇ ਮੁੱਖ ਮੰਤਰੀ ਭਗਵੰਤ ਮਾਨ ਦੀ ਵੀ ਸਰਗਰਮੀ ਹੋ ਚੁੱਕੀ ਹੈ ਸਿਆਸੀ ਤੌਰ ਤੇ। ਅਮਰਿੰਦਰ ਸਿੰਘ raja warring, ਜਿਹੜੇ ਕਿ ਖੁਦ ਪ੍ਰਧਾਨ ਨੇ ਕਾਂਗਰਸ ਪਾਰਟੀ ਦੇ, ਉਹਨਾਂ ਦਾ ਆਪਣਾ ਜੱਦੀ ਹਲਕਾ ਹੈ, ਉੱਥੋਂ ਵਿਧਾਇਕ ਬਣਦੇ ਰਹੇ ਨੇ ਔਰ ਡਿੰਪੀ ਢਿੱਲੋਂ ਨੂੰ ਹਰਾਉਂਦੇ ਰਹੇ ਨੇ। ਵੱਡੀ ਖਬਰ ਕੀ ਹੈ? ਡਿੰਪੀ ਢਿੱਲੋਂ ਦੇ ਨਾਲ ਸਰਗਰਮੀਆਂ ਸੁਖਬੀਰ ਸਿੰਘ ਬਾਦਲ ਨੇ ਬੇਸ਼ੱਕ ਜੰਮ ਜੰਮ ਕੇ ਕੀਤੀਆਂ ਹੋਣ, ਡਿੰਪੀ ਢਿੱਲੋਂ ਨੇ ਦਾਅਵੇ ਨਾਲ ਕਿਹਾ ਹੋਵੇ ਕਿ ਮੈਂ ਉਹ ਦਰਖਤ ਹਾਂ ਜਿਹੜਾ ਪੁੱਟਿਆ ਨਹੀਂ ਜਾ ਸਕਦਾ, ਔਰ ਦਰਖਤ ਵੀ ਕਿਹੜਾ? ਸ਼੍ਰੋਮਣੀ ਅਕਾਲੀ ਦਲ ਦਾ ਨਰੋਲ ਬੂਟਾ। ਪਰ ਉਹ ਬੂਟੇ ਦੇ ਵਿੱਚ ਹੁਣ ਜਿਹੜੀ ਆ ਬਦਲੀ ਹੋਣ ਜਾ ਰਹੀ ਹੈ। ਖਬਰਾਂ ਆਏ ਨੇ, ਸਾਡੇ ਜਾਣਕਾਰ ਦੱਸਦੇ ਨੇ, ਜੋ ਅਸੀਂ ਪੁਸ਼ਟੀ ਕਰ ਪਾਏ ਹਾਂ ਹੁਣ ਤੱਕ ਆਪਣੇ ਸੂਤਰਾਂ ਦੇ ਹਵਾਲੇ ਤੋਂ, ਤੇ ਕਿ ਡਿੰਪੀ ਢਿੱਲੋਂ ਨੇ ਮਨ ਬਣਾ ਲਿਆ ਪੱਕਾ। ਉਹ ਹੁਣ ਇਸ ਗੱਲ ਦਾ ਹਵਾਲਾ ਦੇ ਰਹੇ ਨੇ ਸੁਖਬੀਰ ਸਿੰਘ ਬਾਦਲ ਨਾਲ ਜਿੰਨੀ ਕੁ ਉਹਨਾਂ ਦੀ ਗੁਫ਼ਤਗੂ ਹੋਈ ਕਿ ਮਨਪ੍ਰੀਤ ਸਿੰਘ ਬਾਦਲ ਭਾਜਪਾ ਤੋਂ ਉੱਥੇ ਚੋਣ ਲੜਨ ਆ ਰਹੇ ਨੇ, ਤਾਂ ਕੀ ਡਿੰਪੀ ਢਿੱਲੋਂ ਨੂੰ ਸ਼ੱਕ ਹੈ ਕਿ ਜੇ ਮਨਪ੍ਰੀਤ ਬਾਦਲ ਭਾਜਪਾ ਤੋਂ ਉੱਥੋਂ ਚੋਣ ਲੜਦੇ ਨੇ ਤਾਂ ਸੁਖਬੀਰ ਸਿੰਘ ਬਾਦਲ ਡਿੰਪੀ ਢਿੱਲੋਂ ਦੀ ਬਜਾਏ ਮਨਪ੍ਰੀਤ ਬਾਦਲ ਦਾ ਸਾਥ ਦੇਣਗੇ ਅੰਦਰ ਖਾਤੇ? ਕੀ ਇਸ ਸ਼ੱਕ ਦੇ ਕਰਕੇ, ਇਸ ਡਰ ਦੇ ਕਰਕੇ ਡਿੰਪੀ ਢਿੱਲੋਂ ਨੇ ਮਨ ਬਦਲ ਲਿਆ? ਹਾਲਾਂਕਿ ਡਿੰਪੀ ਢਿੱਲੋਂ ਦੀਆਂ ਪਿੰਡ ਮੱਲਣ ਦੇ ਵਿੱਚ ਜਾਂ ਉਸ ਹਲਕੇ ਦੇ ਅੰਦਰ ਜਿੰਨੇ ਵੀ ਪਿੰਡ ਪੈਂਦੇ ਨੇ ਤਮਾਮ, ਉਸ ਦੇ ਵਿੱਚ ਜਿੰਨੀਆਂ ਸਰਗਰਮੀਆਂ ਹੁਣ ਤੱਕ ਹੋਈਆਂ, ਉਸ ਦੇ ਵਿੱਚ ਠੋਕ ਕੇ ਡਿੰਪੀ ਢਿੱਲੋਂ ਨੇ ਆਖਿਆ ਕਿ ਉਹ ਸੁਖਬੀਰ ਸਿੰਘ ਬਾਦਲ ਦੇ ਨਾਲ ਨੇ, ਸ਼੍ਰੋਮਣੀ ਅਕਾਲੀ ਦਲ ਦੇ ਨਾਲ ਨੇ। ਉਹਨਾਂ ਨੇ ਤਾਂ 18 ਤਰੀਕ ਦੇ ਦਿੱਤੇ ਭਾਸ਼ਣ ਵਿੱਚ ਇਹ ਵੀ ਇੱਕ ਸਭਾ ਵਿੱਚ ਆਖ ਦਿੱਤਾ ਕਿ ਮੇਰੇ ਬਾਰੇ ਬੜੀਆਂ ਅਫਵਾਹਾਂ ਉੱਡ ਰਹੀਆਂ ਨੇ। ਉਹ ਅਫਵਾਹਾਂ ਇਹ ਨੇ ਕਿ ਪਾਰਟੀ ਛੱਡ ਜਾਣਗੇ। ਕਹਿੰਦੇ ਪਾਰਟੀ ਨਹੀਂ ਛੱਡਦੇ, ਸ਼੍ਰੋਮਣੀ ਅਕਾਲੀ ਦਲ ਦੇ ਨਾਲ ਆ ਤੇ ਅਕਾਲੀ ਦਲ ਦੇ ਨਾਲ ਹੀ ਰਵਾਂਗੇ। ਪਰ ਅੱਜ ਅਜਿਹਾ ਕੀ ਹੋਇਆ ਕਿ ਹੁਣ ਡਿੰਪੀ ਢਿੱਲੋਂ ਜਿਹੜੇ ਨੇ ਉਹ ਮਨ ਬਣਾ ਕੇ ਬੈਠੇ ਨੇ ਕਿ ਉਹ ਹੁਣ ਪਾਰਟੀ ਛੱਡਣਗੇ? ਪਰ ਅਗਲਾ ਰਸਤਾ ਕੀ ਹੋਵੇਗਾ? ਕੀ aam aadmi party ਜਾਂ ਕੋਈ ਹੋਰ ਰਸਤਾ? ਇਹ ਵੀ ਆਉਣ ਵਾਲੇ ਸਮੇਂ 'ਚ ਪਤਾ ਲੱਗਣਾ ਹੈ। ਪਰ ਇਸ ਦੇ ਨਾਲ ਹੀ ਤੁਹਾਨੂੰ ਇਹ ਵੀ ਦੱਸ ਦਈਏ ਕਿ ਡਿੰਪੀ ਢਿੱਲੋਂ ਦੀਆਂ ਸਰਗਰਮੀਆਂ ਨੇ ਜਿਹੜੀਆਂ, ਉਹ ਇਸ ਹੱਦ ਤੱਕ ਸੁਖਬੀਰ ਸਿੰਘ ਬਾਦਲ ਦੇ ਨਾਲ, ਆਪਣੇ ਪਾਰਟੀ ਦੇ ਪ੍ਰਧਾਨ ਦੇ ਨਾਲ ਸਨ ਕਿ ਕੋਈ ਅੰਦਾਜ਼ਾ ਵੀ ਨਹੀਂ ਲਾ ਸਕਦਾ ਕਿ ਡਿੰਪੀ ਢਿੱਲੋਂ ਇੱਧਰ ਤੋਂ ਉੱਧਰ ਜਾ ਸਕਦੇ ਨੇ। ਪਰ ਅੱਜ ਤੱਕ ਜਿਹੜੀ ਸਰਗਰਮੀ ਹੋਈ ਹੈ, ਉਹ ਪਤਾ ਇਹ ਹੈ ਕਿ ਸ਼ਾਮ ਤੱਕ ਵੀ ਹੋ ਸਕਦਾ ਹੈ ਐਲਾਨ ਹੋ ਜਾਵੇ ਜਾਂ ਹੋ ਸਕਦਾ ਹੈ ਕੁਝ ਘੰਟੇ ਹੋਰ ਪੈ ਜਾਣ, ਕਿਉਂਕਿ ਡਿੰਪੀ ਢਿੱਲੋਂ ਨੂੰ ਹਾਲੇ ਵੀ ਹੋ ਸਕਦਾ ਇਹ ਆਸ ਹੋਵੇ ਕਿ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਘਰ ਆ ਕੇ ਜਾਂ ਉਹਨਾਂ ਦੇ ਨਿਵਾਸ ਸਥਾਨ ਤੇ ਆ ਕੇ ਉਹਨਾਂ ਨੂੰ ਕਹਿਣ ਕਿ ਡਿੰਪੀ ਢਿੱਲੋਂ ਦੇ ਨਾਲ ਕੁਝ ਸ਼ਰਤਾਂ ਰੱਖਣ ਕਿ ਉਹ ਉਹਨਾਂ ਨੂੰ ਨਹੀਂ ਜਾਣ ਦੇਣਗੇ। ਹੋ ਸਕਦਾ ਇਸ ਗੱਲ ਨੂੰ ਲੈ ਕੇ ਸਪੇਸ ਰੱਖੀ ਗਈ ਹੋਵੇ ਜਾਂ ਫਿਰ ਸਾਰਾ ਕੁਝ ਤੈਅ ਹੋ ਗਿਆ। ਹੁਣ ਜਿੱਥੇ ਵੱਡੀਆਂ ਸਰਗਰਮੀਆਂ ਹੋਈਆਂ ਨੇ ਸ਼੍ਰੋਮਣੀ ਅਕਾਲੀ ਦਲ ਦਾ, ਇਹ ਜੇਕਰ ਇਸ ਤਰ੍ਹਾਂ ਡਿੰਪੀ ਢਿੱਲੋਂ ਅੱਜ ਹੀ ਐਲਾਨ ਕਰ ਦਿੰਦੇ ਨੇ ਰਸਮੀ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਛੱਡਣ ਦਾ, ਕਿਉਂਕਿ ਉਹਨਾਂ ਨੇ ਇੱਕ ਮਨ ਦੇ ਵਿੱਚ ਤਾਂ ਤਸਵੀਰ ਬਣਾ ਲਈ ਹੈ, ਆਪਣੇ ਪਰਿਵਾਰਕ ਮੈਂਬਰਾਂ ਨਾਲ ਵੀ ਸਲਾਹ ਕਰ ਲਈ ਹੈ ਕਿ ਅੱਗੇ ਕਰਨਾ ਕੀ ਹੈ, ਪਰ ਫਿਰ ਵੀ ਫੈਸਲਾ ਰਸਮੀ ਤੌਰ ਤੇ ਲੈਂਦੇ ਲੈਂਦਿਆਂ ਹੋ ਸਕਦਾ ਮਨ ਉਹਨਾਂ ਦਾ ਬਦਲਦਾ ਕਿ ਨਹੀਂ ਬਦਲਦਾ। ਜੇ ਨਹੀਂ ਬਦਲਦਾ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਲਈ ਇਹ ਕੋਈ ਪਹਿਲਾ ਝਟਕਾ ਨਹੀਂ ਹੋਵੇਗਾ। ਇਸ ਤੋਂ ਪਹਿਲਾਂ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਕਈ ਝਟਕੇ ਮਿਲ ਗਏ। ਇਸ ਤੋਂ ਪਹਿਲਾਂ ਜਦੋਂ ਲੋਕ ਸਭਾ ਦੀ ਚੋਣ ਸੀ, ਚੰਡੀਗੜ੍ਹ ਦੇ ਵਿੱਚ ਲੰਮੇ ਸਮੇਂ ਬਾਅਦ ਪਹਿਲੀ ਵਾਰੀ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਇਕਲੌਤਾ ਉਮੀਦਵਾਰ ਜਿਹੜਾ ਹਰਦੀਪ ਸਿੰਘ ਸੀ, ਉਸ ਨੂੰ ਉਤਾਰਿਆ ਚੋਣ ਮੈਦਾਨ ਦੇ ਵਿੱਚ। ਉਹ ਸੀਟ ਛੱਡ ਕੇ ਆਪਣੀ ਭਾਜਪਾ ਵੱਲ ਨੂੰ ਹੋ ਗਿਆ ਕਿ ਪਾਰਟੀ ਨੇ ਮੇਰਾ ਸਾਥ ਨਹੀਂ ਦਿੱਤਾ। ਉਦੋਂ ਸ਼੍ਰੋਮਣੀ ਅਕਾਲੀ ਦਲ ਨੇ ਕਿਹਾ ਕਿ ਇਹ ਤੇ ਪਾਰਟੀ ਨਾਲ ਸਰਾਸਰ ਗੱਦਾਰੀ ਕੀਤੀ ਗਈ ਹੈ। ਫਿਰ ਗੱਲ ਆਉਂਦੀ ਹੈ ਜਲੰਧਰ ਜ਼ਿਮਨੀ ਚੋਣ ਦੀ। ਉੱਥੇ ਇੱਕ ਬੀਬਾ ਨੂੰ ਜਿਹੜੀ ਟਿਕਟ ਦਿੱਤੀ ਗਈ, ਉਸ ਬੀਬਾ ਨੇ ਵੀ aam aadmi party ਦੇ ਵਿੱਚ ਵੀ ਚਲੇ ਗਏ ਉਹ, ਫਿਰ ਉਹ ਸ਼੍ਰੋਮਣੀ ਅਕਾਲੀ ਦਲ ਚ ਆ ਗਏ, ਪਰ ਸ਼੍ਰੋਮਣੀ ਅਕਾਲੀ ਦਲ ਨੇ ਕਿਹਾ ਕਿ ਸਾਡੇ ਉਮੀਦਵਾਰ ਹੀ ਨਹੀਂ। ਇੱਕ ਉਹ ਵੱਡਾ ਝਟਕਾ ਸੀ ਸ਼੍ਰੋਮਣੀ ਅਕਾਲੀ ਦਲ ਦੇ ਲਈ, ਨਮੋਸ਼ੀ ਭਰੀ ਗੱਲ ਸੀ। ਹੁਣ ਅਗਲੇ ਚਾਰ ਹਲਕਿਆਂ ਦੀ ਜਿਹੜੀ ਚੋਣ ਹੋਣ ਜਾ ਰਹੀ ਹੈ, ਉਹਨਾਂ ਵਿੱਚ ਚਾਰ ਜ਼ਿਮਨੀ ਹਲਕਿਆਂ ਦੇ ਵਿੱਚ ਡੇਰਾ ਬਾਬਾ ਨਾਨਕ ਹੈ, ਚੱਬੇਵਾਲ ਹੈ, ਬਰਨਾਲਾ ਹੈ ਤੇ ਚੌਥਾ ਗਿੱਦੜਬਾਹਾ। ਗਿੱਦੜਬਾਹਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਲਈ ਜਿਹੜੇ ਨੇ ਉਹ ਬੱਦਲ ਆ ਜਿਹੜੇ ਉਹ ਸੰਕਟ ਦੇ ਛਾਉਣ ਲੱਗੇ ਨੇ। ਔਰ ਜੇਕਰ ਰਸਮੀ ਤੌਰ ਤੇ ਐਲਾਨ ਹੋ ਜਾਂਦਾ, ਡਿੰਪੀ ਢਿੱਲੋਂ ਚਲੇ ਜਾਂਦੇ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ, ਤੇ ਵੀ ਆਪਣੇ ਆਪ 'ਚ ਇੱਕ ਵੱਡਾ ਚੈਲੰਜ ਹੋਵੇਗਾ। ਫਿਰ ਕੀ ਸਵਾਲ ਪੈਦਾ ਹੁੰਦਾ ਸ਼੍ਰੋਮਣੀ ਅਕਾਲੀ ਦਲ ਦੇ ਲਈ? ਸੁਖਬੀਰ ਸਿੰਘ ਬਾਦਲ ਖੁਦ ਚੋਣ ਮੈਦਾਨ 'ਚ ਨਿਤਰਨਗੇ? ਜਦੋਂ ਭਾਜਪਾ ਵੱਲੋਂ manpreet singh badal ਆ ਜਾਂਦੇ ਨੇ ਤੇ ਫਿਰ ਉੱਥੇ ਟੱਕਰ ਬੜੀ ਦਿਲਚਸਪ ਹੋ ਸਕਦੀ ਹੈ, ਕਿਉਂਕਿ ਮੰਨਿਆ ਇਹ ਜਾ ਰਿਹਾ ਸਿਆਸੀ ਹਲਕਿਆਂ ਦੇ ਵਿੱਚ ਜਾਂ ਸੋਸ਼ਲ ਮੀਡੀਆ ਤੇ ਚੱਲ ਰਹੀ ਚਰਚਾ ਵਿੱਚ ਜਾਂ ਜਿਹੜੇ ਸਿਆਸੀ ਮਾਹਰ ਨੇ, ਸਿਆਸੀ ਪੰਡਤ ਨੇ, ਕਿ ਜੇ ਡਿੰਪੀ ਢਿੱਲੋਂ ਜਾਂਦੇ ਨੇ ਛੱਡ ਕੇ ਤਾਂ ਜਿਹੜਾ ਵੀ ਪਾਰਟੀ ਮੌਕੇ ਦੇ ਉੱਤੇ ਛੱਡ ਰਿਹਾ ਹੁੰਦਾ ਉਸ ਦੇ 99%, 99% ਜਿਹੜੇ ਚਾਂਸ ਹੁੰਦੇ ਨੇ, ਮੌਕਾ ਹੁੰਦਾ, ਉਹ ਸੱਤਾ ਧਿਰ ਵੱਲ ਜਾਣ ਦਾ ਹੁੰਦਾ। ਤਾਂ ਡਿੰਪੀ ਢਿੱਲੋਂ ਕੀ ਹੱਥ ਦੇ ਵਿੱਚ ਝਾੜੂ ਫੜ ਲੈਣਗੇ ਜਾਂ ਹੋਰ ਰਸਤਾ ਅਪਣਾਉਣਗੇ, ਇਹ ਉਹਨਾਂ ਦੇ ਉੱਤੇ ਨਿਰਭਰ ਕਰਦਾ, ਪਰ ਪੱਤੇ ਸ਼ੋਅ ਨਹੀਂ ਕੀਤੇ ਗਏ। ਅਸੀਂ ਵੀ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਪਰ ਸੰਪਰਕ ਨਹੀਂ ਹੋਇਆ। ਔਰ ਜਿੱਥੋਂ ਤੱਕ ਇਹ ਗੱਲ ਹੈ ਕਿ ਜਦੋਂ ਬੰਦਾ ਅਜਿਹੀਆਂ ਚਰਚਾਵਾਂ ਦੇ ਵਿੱਚ ਚੁੱਪ ਵੱਟ ਲੈਂਦਾ ਤਾਂ ਫਿਰ ਇਸ ਦਾ ਮਤਲਬ ਜ਼ਰੂਰ ਹੈ ਕਿ ਕੋਈ ਨਾ ਕੋਈ ਅੰਦਰ ਖਾਤੇ ਖਿਚੜੀ ਜ਼ਰੂਰ ਰਿੱਝ ਰਹੀ ਹੁੰਦੀ ਹੈ, ਤੇ ਉਹ ਖਿਚੜੀ ਕਿਹੜੀ ਪਾਰਟੀ ਵੱਲ ਦੇ ਨਾਲ ਜਿਹੜੀ ਰਿੱਝ ਰਹੀ ਹੈ, ਇਹ ਹਾਲੇ ਪੱਤੇ ਸ਼ੋਅ ਹੋਣੇ ਬਾਕੀ ਨੇ। ਹੋ ਸਕਦਾ ਇਸ ਖਬਰ ਦੇ ਦੌਰਾਨ ਜਦੋਂ ਅਸੀਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ, ਕੁਝ ਘੰਟਿਆਂ ਬਾਅਦ ਇਹ ਰਸਮੀ ਐਲਾਨ ਹੋ ਜਾਵੇ ਜਾਂ ਦਿਨ ਵੀ ਪੈ ਸਕਦਾ। ਤਾਂ ਹੋ ਸਕਦਾ ਕਿ ਸੁਖਬੀਰ ਸਿੰਘ ਬਾਦਲ ਦੇ ਨਾਲ ਜਿਵੇਂ ਡਿੰਪੀ ਢਿੱਲੋਂ ਨੇ ਸਰਗਰਮੀਆਂ ਤੇਜ਼ ਕੀਤੀਆਂ ਸਨ ਆਪਣੀਆਂ ਇਹਨਾਂ ਚੋਣਾਂ ਤੋਂ ਪਹਿਲਾਂ, ਉਹਨਾਂ ਚੋਣਾਂ ਨੂੰ ਦੇਖਦਿਆਂ ਹੋਇਆਂ ਕਿ ਅਖੀਰ ਤੱਕ ਫੈਸਲਾ ਲੈਂਦਿਆਂ ਲੈਂਦਿਆਂ ਰਸਮੀ ਤੌਰ ਤੇ ਡਿੰਪੀ ਢਿੱਲੋਂ ਦਾ ਮਨ ਬਦਲ ਸਕਦਾ ਕਿ ਨਹੀਂ ਬਦਲ ਸਕਦਾ। ਤੁਹਾਡਾ ਇਹ ਸਿਆਸੀ ਤੌਰ ਤੇ ਕੀ ਮੰਨਣਾ ਹੈ ਕਿ ਜਿਹੜੇ ਸਿਆਸੀ ਫੈਸਲੇ ਲਏ ਜਾਂਦੇ ਨੇ ਉਸ ਦੇ ਵਿੱਚ ਕੁਝ ਵੀ ਵਾਪਰ ਸਕਦਾ ਹੈ, ਕੁਝ ਵੀ ਸੰਭਵ ਹੋ ਸਕਦਾ ਹੈ? ਡਿੰਪੀ ਢਿੱਲੋਂ ਜਿਹੜੇ ਕਿ ਦਾਅਵੇ ਨਾਲ ਕਹਿ ਰਹੇ ਸਨ ਕਿ ਮੈਂ ਉਹ ਦਰਖਤ ਹਾਂ ਜਿਹੜਾ ਪੁੱਟਿਆ ਨਹੀਂ ਜਾ ਸਕਦਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਆ, ਜਿਹੜੀਆਂ ਇਹ ਅਫਵਾਹਾਂ ਉੱਡ ਰਹੀਆਂ ਨੇ ਪਾਰਟੀ ਵੱਲ ਜਾਣ ਦੀਆਂ, ਇਹ ਸੱਚੀਆਂ ਨਹੀਂ। ਹਾਲਾਂਕਿ ਕਈ ਜਿਹੜੇ ਮੀਡੀਆ ਅਦਾਰਿਆਂ ਤੇ ਪਹਿਲਾਂ ਵੀ 2-3 ਦਿਨ ਪਹਿਲਾਂ ਵੀ ਇਹ ਖਬਰਾਂ ਨਸ਼ਰ ਹੋਈਆਂ ਸਨ, ਜਿਸ ਦੇ ਵਿੱਚ ਇਹ ਆਖਿਆ ਗਿਆ ਕਿ aam aadmi party ਵੀ ਲਗਾਤਾਰ ਸੰਪਰਕ ਦੇ ਵਿੱਚ ਹੈ ਡਿੰਪੀ ਢਿੱਲੋਂ ਦੇ, ਔਰ ਡਿੰਪੀ ਢਿੱਲੋਂ ਜੇਕਰ ਮਾੜੀ ਮੋਟੀ ਵੀ ਪਾਰਟੀ ਪ੍ਰਤੀ ਨਾਰਾਜ਼ਗੀ ਰੱਖਦੇ ਨੇ ਤੇ ਉਹ ਸਪੇਸ ਮੱਲਣ ਦੀ ਕੋਸ਼ਿਸ਼ aam aadmi party ਕਰੇਗੀ। ਔਰ ਇੱਥੇ ਇੱਕ ਗੱਲ ਹੋਰ ਬੜੀ ਦਿਲਚਸਪ ਹੈ ਕਿ aam aadmi party ਦਾ ਵੀ ਰਿਕਾਰਡ ਬਣ ਜਾਵੇਗਾ ਬਗਾਨਿਆਂ ਦੇ ਸਿਰ ਤੇ ਬਾਜ਼ੀਆਂ ਖੇਡਣ ਦਾ ਤੇ ਜਿੱਤਣ ਦਾ, ਕਿਉਂਕਿ ਪਹਿਲਾਂ ਇੱਕ ਜਿਹੜਾ ਇਸੇ ਤਰ੍ਹਾਂ ਲੋਕ ਸਭਾ ਚੋਣਾਂ ਦੇ ਵਿੱਚ ਵੀ ਕਈ ਬਗਾਨਿਆਂ ਨੂੰ ਲਿਆਇਆ ਗਿਆ, ਉਹਨਾਂ ਵਿੱਚੋਂ ਰਾਜਕੁਮਾਰ ਚੱਬੇਵਾਲਾ ਜਿਹੜੇ ਉਹ ਮੈਂਬਰ ਪਾਰਲੀਮੈਂਟ ਵੀ ਬਣਦੇ ਨੇ। ਹਾਲਾਂਕਿ 2-3 ਅਜਿਹੇ ਉਮੀਦਵਾਰ ਵੀ ਸੀ ਜਿਹੜੇ ਹਾਰ ਗਏ ਨੇ, ਚਾਹੇ ਉਹ ਪਵਨ ਕੁਮਾਰ ਟੀਨੂ ਹੋਣ ਜਲੰਧਰ ਤੋਂ ਜਾਂ ਫਿਰ ਗੁਰਪ੍ਰੀਤ ਸਿੰਘ ਜੀਪੀ ਹੋਣ ਫਤਿਹਗੜ੍ਹ ਸਾਹਿਬ ਤੋਂ। ਤਾਂ ਉਹ ਸਾਰੇ ਮਾਮਲਿਆਂ ਦੇ ਵਿੱਚ ਦੇਖਣਾ ਹੋਵੇਗਾ ਕਿ ਕੌਣ ਕਿਹੜੇ ਪਾਸੇ ਨੂੰ ਜਾਂਦਾ। ਪਰ aam aadmi party ਦਾ ਰਿਕਾਰਡ ਬਣ ਰਿਹਾ ਕਿ ਬਗਾਨਿਆਂ ਦੇ ਸਿਰ ਤੇ ਮਹਿੰਦਰ ਭਗਤ ਭਾਜਪਾ ਤੋਂ ਲਿਆ ਕੇ ਉਹਨਾਂ ਨੂੰ ਲੜਾਈ ਜਾਂਦੀ ਹੈ ਚੋਣ, ਵੱਡੇ ਰਿਕਾਰਡ ਨਾਲ ਜਿੱਤੇ, ਇਸ ਵਿੱਚ ਕੋਈ ਸ਼ੱਕ ਨਹੀਂ, ਪਰ ਉਹ ਵੀ ਭਾਜਪਾ ਦੇ ਉਮੀਦਵਾਰ ਸਨ, ਉਹ aam aadmi party ਦੇ ਐਮਐਲਏ ਬਣ ਗਏ। ਤੇ ਹੁਣ ਕੀ ਡਿੰਪੀ ਢਿੱਲੋਂ ਵੀ ਉਸੇ ਤਰ੍ਹਾਂ aam aadmi party ਦੇ ਆਪਣਾ ਉਮੀਦਵਾਰ ਅਗਲਾ ਗਿੱਦੜਬਾਹਾ ਤੋਂ ਡਿੰਪੀ ਢਿੱਲੋਂ ਦੇ ਰੂਪ ਦੇ ਵਿੱਚ aam aadmi party ਕੋਲ ਹੋਵੇਗਾ ਉਮੀਦਵਾਰ ਜਾਂ ਕੋਈ ਹੋਰ ਹੋ ਸਕਦਾ? ਇਹ ਸਾਰੇ ਦੇ ਸਾਰੇ ਸਵਾਲ ਉਸੇ ਤਰ੍ਹਾਂ ਬਣੇ ਨੇ। ਪਰ ਇੱਕ ਗੱਲ ਇਸ ਸਾਰੇ ਕਾਸੇ ਦੇ ਵਿੱਚੋਂ ਪੱਕੀ ਹੋ ਚੁੱਕੀ ਹੈ ਕਿ ਡਿੰਪੀ ਢਿੱਲੋਂ ਦੇ ਜ਼ਰੀਏ ਜਾਂ ਉਸ ਹਵਾਲੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਲਈ ਇੱਕ ਵੱਡੀ ਚੁਣੌਤੀ ਹੋਰ ਆ ਰਹੀ ਹੈ, ਉਹ ਇਸ ਜ਼ਿਮਨੀ ਚੋਣ ਦੇ ਰੂਪ ਦੇ ਵਿੱਚ। ਦੇਖਦੇ ਹਾਂ ਤੇ ਉੱਥੇ ਉਮੀਦਵਾਰ ਕਿਹੜੀ ਪਾਰਟੀ ਵੱਲੋਂ ਕੌਣ ਬਣਦਾ ਹੈ। ਪਰ ਡਿੰਪੀ ਢਿੱਲੋਂ ਦੀਆਂ ਚਰਚਾਵਾਂ ਪੂਰੀਆਂ ਤੇਜ਼ੀ ਦੇ ਨਾਲ ਚੱਲ ਰਹੀਆਂ ਨੇ ਸੋਸ਼ਲ ਮੀਡੀਆ ਦੇ ਉੱਤੇ, ਮੀਡੀਆ ਦੇ ਵਿੱਚ, ਕਿ ਡਿੰਪੀ ਢਿੱਲੋਂ ਪਾਰਟੀ ਛੱਡ ਸਕਦੇ ਨੇ। ਜਦ ਤੱਕ ਕੋਈ ਨਵਾਂ ਅਪਡੇਟ ਆਵੇਗਾ, ਕੋਸ਼ਿਸ਼ ਕਰਾਂਗੇ ਤੁਹਾਡੇ ਨਾਲ ਵੀ ਜਾਣਕਾਰੀ ਜਲਦ ਤੋਂ ਜਲਦ ਸਾਂਝੀ ਕਰੀਏ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।